ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਨਾਲ ਭਾਰਤੀ ਸ਼ਰਮਾ ਤੇ ਅੱਜ ਅਸੀਂ ਪਹੁੰਚੇ ਹਾਂ Gurdaspur Medicity ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ Gurdaspur Medicity ਦੀ ਮਾਹਿਰ ਡਾਕਟਰਾਂ ਦੀ ਟੀਮ ਦੇ ਵੱਲੋਂ ਵੱਖ-ਵੱਖ ਜਿਹੜੀਆਂ ਸਰਜਰੀਆਂ ਕੀਤੀ ਗਈਆਂ ਨੇ, ਸਫਲ ਆਪਰੇਸ਼ਨ ਕੀਤੇ ਗਏ ਨੇ। ਸਾਡੇ ਨਾਲ ਡਾਕਟਰਾਂ ਦੀ ਜਿਹੜੀ ਟੀਮ ਮੌਜੂਦ ਨੇ, ਮਾਹਿਰ ਡਾਕਟਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਦੱਸ ਦਿਓ ਵੀ ਕਿਹੜੇ ਸਰਜਰੀਜ਼ ਤੁਹਾਡੇ ਵੱਲੋਂ ਕੀਤੀਆਂ ਗਈਆਂ?
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਮਨਜੀਤ ਸਿੰਘ Gurdaspur Medicity ਤੋਂ। ਅੱਜ ਸਾਡੀ ਟੀਮ ਦੇ ਵਿੱਚ ਡਾਕਟਰ ਅਭਿਸ਼ੇਕ ਗੁਪਤਾ ਸ਼ਾਮਲ ਹੋਏ ਨੇ, ਜਿਨ੍ਹਾਂ ਨੇ ਆਪਣੀ ਐਮਸੀਐਚ ਪੀਡੀਆਟ੍ਰਿਕ ਸਰਜਰੀ ਦੀ ਆਲ ਇੰਡੀਆ ਇੰਸਟੀਚਿਊਟ ਦਿੱਲੀ ਤੋਂ ਕੀਤੀ ਹੋਈ ਹੈ ਤੇ ਪ੍ਰੈਜ਼ੈਂਟਲੀ ਉਹ ਸਾਡੇ ਕੋਲ ਅੱਜ ਇਹਨਾਂ ਕਾਫੀ ਤਕਰੀਬਨ ਅੱਜ ਚਾਰ ਸਰਜਰੀਆਂ ਬੱਚਿਆਂ ਦੀਆਂ ਕੀਤੀਆਂ ਹੈ। ਉਹ ਸਾਰੀਆਂ ਸਫਲਤਾਪੂਰਵਕ ਕੀਤੀਆਂ। ਉਹਦੇ 'ਚ ਇੱਕ ਬੜੀ ਮੇਜਰ ਸਰਜਰੀ ਸੀਗੀ ਜਿਹੜੀ ਜਿਹਨੂੰ ਕਰਨ ਤੇ ਤਕਰੀਬਨ ਸਾਢੇ ਚਾਰ ਘੰਟੇ ਲੱਗੇ ਔਰ ਇਹ ਸਿਰਫ ਤਾਂ ਹੀ ਪੋਸੀਬਲ ਹੈ ਕਿਉਂਕਿ ਡਾਕਟਰ ਸਾਹਿਬ ਪੂਰੇ ਸਪੈਸ਼ਲਿਸਟ ਨੇ, ਆਪਣੇ ਕੰਮ ਦੇ ਮਾਹਰ ਨੇ ਔਰ ਸਾਡੇ ਕੋਲ ਗੁਰਦਾਸਪੁਰ ਵਰਗੇ ਸ਼ਹਿਰ ਦੇ ਵਿੱਚ ਆ ਕੇ ਸਰਵਿਸ ਦੇ ਰਹੇ ਨੇ।
ਸੋ ਸਾਡੇ ਨਾਲ ਡਾਕਟਰ ਅਭਿਸ਼ੇਕ ਗੁਪਤਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀਆਂ ਸਰਜਰੀਜ਼ ਕੀਤੀ ਗਈਆਂ ਨੇ ਉਹਨਾਂ ਵੱਲੋਂ, ਜੋ ਕਾਫੀ ਕੰਪਲਿਕੇਟਿਡ ਸੀਗੀਆਂ, ਕਾਫੀ ਟਾਈਮ ਲੱਗਾ। ਦੱਸ ਦਿਓ ਆਪਣੇ ਬਾਰੇ ਥੋੜਾ ਤੇ ਸਰਜਰੀਜ਼ ਜਿਹੜੀਆਂ ਤੁਹਾਡੇ ਵੱਲੋਂ ਕੀਤੀਆਂ ਗਈਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਅਭਿਸ਼ੇਕ ਗੁਪਤਾ। ਅ, ਮੈਂ ਇੱਥੇ Gurdaspur Medicity ਵਿੱਚ ਅਸੀਂ ਪੀਡੀਆਟ੍ਰਿਕ ਸਰਜਰੀ ਦੀ ਸਰਵਿਸਿਜ਼ ਸ਼ੁਰੂ ਕੀਤੀਆਂ ਨੇ। Gurdaspur Medicity ਜਿੱਥੇ ਕਿ ਹਰ ਤਰ੍ਹਾਂ ਦੀ ਸੁਵਿਧਾ ਉਪਲਬਧ ਹੈ, ਆਪਰੇਸ਼ਨ ਥੀਏਟਰ ਬਿਲਕੁਲ ਆਧੁਨਿਕ ਤਕਨੀਕ ਨਾਲ, ਜੋ ਕਿ ਸਾਨੂੰ ਅ, ਕਿਸੇ ਵੀ ਮੇਜਰ ਹਸਪਤਾਲ ਵਿੱਚ ਜਿਵੇਂ ਆਲ ਇੰਡੀਆ ਇੰਸਟੀਚਿਊਟ ਸੇਵਾਵਾਂ ਹੁੰਦੀਆਂ ਨੇ, ਸਾਰੀਆਂ ਇੱਥੇ ਉਪਲਬਧ ਨੇ। ਤੇ ਅੱਜ ਜੋ ਅਸੀਂ ਸਰਜਰੀ ਕੀਤੀ ਹੈ, ਉਸ ਵਿੱਚ ਇੱਕ ਜੋ ਮੇਜਰ ਸਰਜਰੀ ਹੈਗੀ ਹੈ, ਜਿਸ ਵਿੱਚ ਅਸੀਂ ਅ, ਜਿਸ ਪੇਸ਼ੈਂਟ ਦਾ ਆਪਰੇਸ਼ਨ ਕੀਤਾ ਹੈ, ਉਹਦਾ ਆਲਰੇਡੀ ਚਾਰ ਵਾਰੀ ਆਪਰੇਸ਼ਨ ਹੋ ਚੁੱਕਾ ਹੈ। ਉਸ ਪੇਸ਼ੈਂਟ ਨੂੰ ਬੇਸਿਕਲੀ ਪਿਸ਼ਾਬ ਕਰਨ ਵਿੱਚ ਦਿੱਕਤ ਸੀਗੀ। ਪਿਸ਼ਾਬ ਦਾ ਰਾਹ ਟਿਪ ਤੇ ਨਾ ਹੋ ਕੇ, ਅ, ਲੜਕਾ ਹੈਗਾ ਜਿਹਦਾ ਪਿਸ਼ਾਬ ਦਾ ਰਾਹ ਟਿਪ ਤੇ ਨਾ ਹੋ ਕੇ ਅ, ਪਿਸ਼ਾ ਲਿੰਗ ਵਿੱਚ ਕਾਫੀ ਪਿੱਛੇ ਅ, ਛੇਦ ਸੀਗਾ, ਜਿਹਦੇ ਕਰਕੇ ਉਹਦਾ ਚਾਰ ਵਾਰੀ ਆਪਰੇਸ਼ਨ ਹੋ ਚੁੱਕਿਆ ਸੀ, ਬਟ ਹਜੇ ਵੀ ਉਹ ਪਿਸ਼ਾਬ ਪਿੱਛੇ ਤੋਂ ਹੀ ਕਰ ਰਿਹਾ ਸੀਗਾ। ਇਸ ਨੂੰ ਮੈਡੀਕਲ ਟਰਮ ਵਿੱਚ ਹਾਈਪੋਸਪੇਡੀਆਸ ਬੋਲਿਆ ਜਾਂਦਾ ਹੈ। ਤੇ ਇਸ ਸਰਜਰੀ ਨੂੰ ਕਿਉਂਕਿ ਪਹਿਲਾਂ ਚਾਰ ਵਾਰੀ ਹੋ ਚੁੱਕਾ ਸੀਗਾ ਤੇ ਇਸ ਕਰਕੇ ਅ, ਕਾਫੀ ਕੰਪਲਿਕੇਟਿਡ ਕੇਸ ਸੀਗਾ ਤੇ ਇਸ ਨੂੰ ਅਸੀਂ ਸਫਲਤਾਪੂਰਵਕ ਅੱਜ ਅ, ਇੱਥੇ Gurdaspur Medicity ਵਿੱਚ ਕੀਤਾ ਹੈ। ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਬੱਚਿਆਂ ਦਾ ਹਰ ਪ੍ਰਕਾਰ ਦਾ ਆਪਰੇਸ਼ਨ, ਜਿਸ ਜਿਵੇਂ ਕਿ ਪੀਡੀਆਟ੍ਰਿਕ ਬੱਚਿਆਂ ਦਾ ਹਰਨੀਆ, ਬੱਚਿਆਂ 'ਚ ਅਨਡਿਸੈਂਡਡ ਟੈਸਟਿਸ ਹੋਣਾ ਯਾਨੀ ਗੋਲੀਆਂ ਦਾ ਉੱਪਰ ਹੋਣਾ, ਜਾਂ ਸੁਸੂ ਪਿਸ਼ਾਬ ਦੇ ਰਸਤੇ ਦਿੱਕਤ ਹੋਣਾ, ਜਾਂ ਗੁਰਦਿਆਂ ਵਿੱਚ ਸੂਜਨ ਹੋਣਾ, ਹਰ ਤਰ੍ਹਾਂ ਦੇ ਆਪਰੇਸ਼ਨ ਇੱਥੇ ਅ, ਅੱਗੇ ਵੀ ਕਰ- ਕਰਿਆ ਕਰਾਂਗੇ।
ਸੋ ਜਿਵੇਂ ਕਿ ਤੁਸੀਂ ਦੇਖਿਆ, Gurdaspur Medicity ਦੇ ਵਿੱਚ ਹੁਣ ਹਰ ਤਰ੍ਹਾਂ ਦੇ ਜਿਹੜੇ ਆਪਰੇਸ਼ਨ ਹੋ ਰਹੇ ਨੇ। ਮਾਹਿਰ ਜਿਹੜੇ ਨੇ ਅਭਿਸ਼ੇਕ ਗੁਪਤਾ ਜੀ ਵੱਲੋਂ ਅੱਜ ਇੱਕ ਮੈਂ- ਅ- ਆਪਣੀ ਜਿਹੜੀ ਹੈ ਇੱਕ ਪੇਸ਼ੈਂਟ ਦੀ ਸਰਜਰੀ ਕੀਤੀ ਗਈ ਹੈ, ਜੋ ਕਾਫੀ ਕੰਪਲਿਕੇਟਿਡ ਸੀ, ਜਿਸ ਨੂੰ ਚਾਰ ਸਾਢੇ ਚਾਰ ਘੰਟੇ ਲੱਗੇ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਪੇਸ਼ੈਂਟ ਦੀ ਹਾਲਤ ਠੀਕ ਹੈ।
ਤੇ ਇਸ ਦੇ ਨਾਲ ਹੀ ਆਪਣੇ ਗੁਰਦਾਸਪੁਰ ਵਾਸੀਆਂ ਨੂੰ ਦੱਸਣਾ ਚਾਹਾਂਗੇ ਕਿ ਹੁਣ ਮੈ- Gurdaspur Medicity ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਆਪਰੇਸ਼ਨ ਕੀਤੇ ਜਾ ਰਹੇ ਨੇ ਤੇ ਜਿਹੜੇ ਡਾਕਟਰ ਅਭਿਸ਼ੇਕ ਗੁਪਤਾ ਜੀ ਨੇ, ਕਾਫੀ ਮਾਹਿਰ ਨੇ, ਏਮਸ ਤੋਂ ਪਾਸ ਆਊਟ ਨੇ, ਦਿੱਲੀ ਏਮਸ ਤੋਂ। ਇੱਕ ਹੋਰ ਡਾਕਟਰ ਨੇ, ਉਹ ਵੀ Gurdaspur Medicity ਦੇ ਵਿੱਚ ਆ ਰਹੇ ਨੇ, ਉਹ ਵੀ ਦਿੱਲੀ ਏਮਸ ਤੋਂ ਪਾਸ ਆਊਟ ਨੇ। ਸੋ ਇਸ ਤਰ੍ਹਾਂ Gurdaspur Medicity ਦੇ ਵਿੱਚ ਜਿਹੜੇ ਸਾਰੇ ਡਾਕਟਰ ਨੇ, ਉਹ ਕਾਫੀ ਮਾਹਿਰ ਨੇ। ਤੇ ਹੁਣ ਜਿੱਥੇ ਅ, ਗੁਰਦਾਸਪੁਰ ਵਾਸੀਆਂ ਨੂੰ ਬਾਹਰ ਜਾਣਾ ਪੈਂਦਾ ਸੀ ਹਰ ਛੋਟੀ ਚੀਜ਼ ਵਾਸਤੇ, ਤੇ ਹੁਣ ਉਹਨਾਂ ਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈ। ਕੈਂਸਰ ਤੋਂ ਲੈ ਕੇ ਹਰ ਛੋਟੀ ਚੀਜ਼ ਤੱਕ, ਬੱਚਿਆਂ ਦੇ ਤੇ ਜਨਾਨਾ ਰੋਗਾਂ ਦੇ ਹਰ ਤਰ੍ਹਾਂ ਦੇ ਜਿਹੜੇ ਆਪਰੇਸ਼ਨ ਨੇ, Gurdaspur Medicity ਦੇ ਵਿੱਚ ਸਫਲਤਾਪੂਰਵਕ ਕੀਤੇ ਜਾ ਰਹੇ ਨੇ। ਤੇ ਜੇਕਰ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਪੇਸ਼ ਆਉਂਦੀ ਹੈ ਤੇ Gurdaspur Medicity ਦੇ ਵਿੱਚ ਆ ਕੇ ਡਾਕਟਰ ਮਨਜੀਤ ਸਿੰਘ ਬੱਬਰ ਤੇ ਉਹਨਾਂ ਦੀ ਮਾਹਿਰ ਟੀਮ ਨਾਲ ਮਿਲ ਸਕਦੇ ਨੇ ਤੇ ਉਹ ਤੁਹਾਨੂੰ ਆਪਣੀ ਜਿਹੜੀ ਹੈ ਚੰਗੀ ਸਲਾਹ ਮਸ਼ਵਰਾ ਜੋ ਵੀ ਹੈ ਉਹ ਦੇਣਗੇ, ਨਾਲ ਹੀ ਤੁਹਾਡਾ ਵਧੀਆ ਤਰ੍ਹਾਂ ਚੈੱਕਅਪ ਵੀ ਕਰਨਗੇ। ਤੇ ਉਮੀਦ ਕਰਦੇ ਹਾਂ ਕਿ ਗੁਰਦਾਸਪੁਰ ਵਾਸੀ ਇੱਥੇ ਆਪਣਾ Gurdaspur Medicity ਦੇ ਵਿੱਚ ਪਹੁੰਚ ਕੇ ਆਪਣਾ ਚੈੱਕਅਪ ਕਰਾ ਸਕਦੇ ਨੇ ਤੇ ਆਪਣੇ ਤੰਦਰੁਸਤੀ ਨੂੰ ਯਕੀਨੀ ਬਣਾ ਸਕਦੇ ਨੇ।